ਪੰਜਾਬ ਦੇ ਵਿੱਚ ਬੀਤੀ ਰਾਤ ਤੋਂ ਰੁਕ-ਰੁਕ ਕੇ ਜਿੱਥੇ ਮੀਂਹ ਪੈ ਰਿਹਾ ਹੈ, ਤਾਂ ਉੱਥੇ ਹੀ ਕਈ ਥਾਵਾਂ ਦੇ ਉੱਤੇ ਅਸਮਾਨੀ ਬਿਜਲੀ ਡਿੱਗਣ ਦੀਆਂ ਵੀ ਖਬਰਾਂ ਨੇ ਤੇ ਤੇਜ਼ ਹਨੇਰੀ ਝੱਖੜ ਵੀ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਨਾਲ gurdaspur ਦੇ ਪਿੰਡ ਤਿੱਬੜ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਇੱਕ ਕਿਸਾਨ ਦਾ ਦੋ ਕਨਾਲ ਦੇ ਵਿੱਚ ਬਣਾਇਆ ਹੋਇਆ ਮੁਰਗੀਖਾਨਾ ਤਹਿਸ-ਨਹਿਸ ਹੋ ਗਿਆ ਹੈ ਤੇ ਪੀੜਤ ਕਿਸਾਨ ਦੇ ਮੁਤਾਬਿਕ ਉਸ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ ਤੇ ਉਸਨੇ ਬੈਂਕ ਤੋਂ ਕਰਜ਼ਾ ਚੁੱਕਿਆ ਸੀ ਤੇ ਦੋ ਮੰਜ਼ਲਾ ਮੁਰਗੀਖਾਨਾ ਬਣਾਇਆ ਸੀ ਤੇ ਤੇ ਤਿੱਬੜ ਪਿੰਡ ਦਾ ਇਹ ਨੌਜਵਾਨ ਇਸੇ ਮੁਰਗੀਖਾਨੇ ਦੀ ਆਮਦਨੀ ਦੇ ਨਾਲ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ।
ਸਰ, ਰਾਤ ਸਾਢੇ ਕੁ ਦਸ ਵਜੇ ਦੇ ਨਾਲ ਕਰੀਬ ਇਹ ਬਿ- ਅਸਮਾਨੀ ਬਿਜਲੀ ਪਈ ਆ, ਉਹਦੇ ਨਾਲ ਸਰ ਸਾਰੀ ਸ਼ੈੱਡ ਡਿੱਗ ਗਈ ਆ ਜੀ, ਕਨਾਲ ਥਾਂ 'ਚ ਜੀ।
ਹੂੰ। ਦੋ ਕਨਾਲ।
ਅੱਠ ਹਜ਼ਾਰ ਚੂਚਾ ਸੀਗਾ ਜੀ ਤੇ ਚੌ ਪੰਜੀ ਛੱਬੀ ਲੱਖ ਰੁਪਈਆ ਮੈਂ ਲਾਇਆ ਸੀਗਾ, ਤੇ ਜਿਹਦੇ ਵਿੱਚ ਉਹ ਸਾਰਾ ਕਰਜ਼ਾ ਸੀਗਾ ਜੀ, ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ।
ਹਾਂ। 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 ਹਾਂ।
ਮੈਂ ਸਰਕਾਰ ਨੂੰ ਆਪਣੀ ਅਪੀਲ ਕਰਦਾ ਜੀ, ਜੋ ਵੀ ਇੱਥੇ ਮਾਂਜਾ ਬਣਦਾ ਮੈਨੂੰ ਦਿੱਤਾ ਜਾਏ।
ਹਾਂ। ਹਾਂ।
ਮੇਰੇ ਪੱਲੇ ਕੁੱਖ ਨਹੀਂ ਰਹਿ ਗਿਆ ਜੀ, ਮੇਰੀ ਸਾਰੀ ਸ਼ੈੱਡ ਡਿੱਗ ਗਈ ਆ ਜੀ। ਇਹ ਸਰ ਸਾਢੇ ਕੁ ਦਸ ਵਜੇ ਨੂੰ ਜਾਨੀ ਮਾਲੀ ਨਹੀਂ ਪਰ ਸਰ ਅੱਠ ਹਜ਼ਾਰ ਬੱਚਾ ਪਾਇਆ, ਕੋਈ ਬਾਹਾਂ ਚਾਲੀ ਪੰਜਾਹ ਬੱਚੇ ਬਚੇ ਨੇ, ਸਾਰੇ ਮਰ ਗਏ ਨੇ।
ਅੱਛਾ। ਇਹ
ਸਾਰੀ ਸ਼ੈੱਡ ਹੀ ਡਿੱਗ ਗਈ, ਸਿਰਫ ਆਹ ਇੰਨਾ ਕੁ ਥਾਂ ਖਲੋਤਾ ਆ ਜੀ।
ਹਾਂ।
ਸਰ ਸਾਰੀਆਂ ਟੀਨਾਂ ਟੁੱਟ ਗਈਆਂ, ਸਾਰਾ ਨੁਕਸਾਨ ਹੋ ਗਿਆ ਜੀ। ਇਹੀ ਕਾਰੋਬਾਰ ਆ ਜੀ, ਕਰਜ਼ਾ ਚੁੱਕ ਕੇ ਸਾਡੇ ਇੰਨਾ ਕੁ ਕੀਤਾ ਸੀਗਾ।
ਤੋਂ ਬਾਅਦ ਹਾਂ। ਹਾਂ।
ਪਰ ਸਰ ਦੋ ਸਾਲ ਹੋ ਗਏ ਕਾਰੋਬਾਰ ਕਰਦਿਆਂ।
ਜੀ। ਹਾਂ।
ਹਾਂਜੀ, ਕਰਜ਼ਾ ਚੁੱਕ ਕੇ ਉਹਦਾ ਸਰ ਹਜੇ ਤੱਕ ਦਾ ਲੱਥਾ ਵੀ ਨਹੀਂ, ਜਿਹੜਾ ਵਿਆਜ ਹੀ ਜਾਂਦਾ ਸੀ।
ਹਾਂ। ਹਾਂ। ਹਾਂ।
ਸਰਕਾਰ ਨੂੰ, ਐਨ ਆਰ ਆਈ ਵੀਰ ਹੋ ਗਏ, ਖਾਲਸਾ ਐਡ ਵਾਲਾ ਹੋ ਗਏ, ਸੰਸਥਾਵਾਂ ਹੋ ਗਈਆਂ ਜਿਹੜੀਆਂ ਹੋਰ ਨੇ ਸਰ, ਜਿਨ੍ਹਾਂ ਨੇ ਹੜ੍ਹਾਂ 'ਚ ਸੇਵਾ ਕੀਤੀ ਹੈ, ਤੇ ਜ਼ਰੂਰ ਸਰ ਇੱਕ ਵਾਰੀ।
ਹਾਂ ਹਾਂ।
ਸਰ ਪੰਜ।
ਕੌਣ ਕੌਣ ਘਰ ਦੇ ਵਿੱਚ?
ਸਰ ਮੈਂ ਆ, ਮਦਰ ਆ, ਫਾਦਰ ਆ, ਬ੍ਰਦਰ ਆ, ਉਹਦੀਆਂ ਦੋ ਬੇਟੀਆਂ, ਇੱਕ ਬੇਟਾ ਆ।
ਅੱਛਾ।
ਇਹਦਾ ਸਰ ਮਹੀਨੇ ਦੇ ਮਹੀਨੇ ਵਿਆਜ ਜਾਂਦਾ ਆ ਜੀ, ਕਿਸ਼ਤ ਜਾਂਦੀ ਹੈ ਜੀ।
ਹਾਂ। ਕਿਸ਼ਤ ਜਾਂਦੀ ਆ।
ਹਾਂਜੀ, ਇਹਦੀ ਸਰ ਮਹੀਨੇ ਦੇ ਮਹੀਨੇ ਚੌਂਤੀ ਹਜ਼ਾਰ ਕਿਸ਼ਤ ਜਾਂਦੀ ਹੈ ਜੀ।
ਉੱਥੇ ਹੀ ਪੀੜਤ ਕਿਸਾਨ ਦੇ ਪੱਖ ਦੇ ਵਿੱਚ ਪਿੰਡ ਦੇ ਲੋਕਾਂ ਨੇ ਵੀ ਪ੍ਰਸ਼ਾਸਨ ਤੇ ਸਰਕਾਰ ਅੱਗੇ ਨੌਜਵਾਨ ਦੀ ਮਦਦ ਕਰਨ ਦੀ ਗੁਹਾਰ ਲਗਾਈ ਹੈ ਤੇ ਉਹਨਾਂ ਆਖਿਆ ਹੈ ਕਿ ਨੌਜਵਾਨ ਆਪਣੇ ਮਿਹਨਤ ਦੇ ਬਲਬੂਤੇ ਦੇ ਉੱਤੇ ਮੁਰਗੀਖਾਨਾ ਪਾ ਕੇ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ ਤੇ ਹੁਣ ਕੁਦਰਤ ਦੀ ਮਾਰ ਦੇ ਨਾਲ ਉਸ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ।
ਕੰਮ ਸ਼ੁਰੂ ਕੀਤਾ ਸੀਗਾ ਜੀ, ਕਰਜ਼ਾ ਚੁੱਕ ਕੇ ਆਪਣਾ ਕਾਰੋਬਾਰ ਹੀ, ਬੇਰੁਜ਼ਗਾਰ ਹੈਗੀ ਆ ਜੀ, ਨੌਕਰੀਆਂ ਕਿਤੇ ਮਿਲਦੀਆਂ ਨਹੀਂ, ਸਰਕਾਰਾਂ ਦਿੰਦੀਆਂ ਨਹੀਂ। ਆਪਣਾ ਕਾਰੋਬਾਰ ਖੋਲ੍ਹਿਆ ਇਹ ਮੁੰਡੇ ਨੇ, ਕੰਮ ਕਰਦਾ ਸੀ ਸੋਹਣਾ, ਪਰ ਰਾਤੀ ਅਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਿ ਢੇਰੀ ਹੋ ਗਿਆ ਜੀ।
ਹਾਂ। ਹਾਂ।
ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ।
ਹਾਂ।
ਤੇ ਸਾਡੀ ਅਪੀਲ ਆ ਸਰਕਾਰਾਂ ਨੂੰ, ਐਨ ਆਰ ਆਈ ਵੀਰਾਂ ਨੂੰ, ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਨੂੰ ਅਪੀਲ ਆ ਕਿ ਮੁੰਡੇ ਦਾ ਸਾਥ ਦਿੱਤਾ ਜਾਵੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਹਾਡੇ ਸਾਹਮਣੇ ਵੇਖੋ, ਰਿਹਾ ਕੁਝ ਨਹੀਂ ਆ। ਚੂਚਾ ਅੱਠ ਹਜ਼ਾਰ ਪਾਇਆ ਸੀ, ਨੌ ਦਿਨ ਦਾ ਚੂਚਾ ਸੀ ਅਜੇ ਹੋਇਆ ਜੀ, ਸਾਰਾ ਮਰ ਗਿਆ ਜੀ।
ਹਾਂ।
ਬਹੁਤ ਜ਼ਿਆਦਾ ਗਰੀਬ ਨਾਲ ਧੱਕਾ ਹੋਇਆ ਵਾ। ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ, ਸੰਸਥਾਵਾਂ ਨੂੰ ਵੀ ਬੇਨਤੀ ਆ ਮੁੰਡੇ ਦਾ ਸਾਥ ਦਿਓ। ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਤੇ ਉਹਨੂੰ ਕੁਦਰਤੀ ਆਫਤ ਪੈ ਗਈ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ। ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ, ਅਸੀਂ ਇਹਨੂੰ ਹੌਸਲਾ ਦੇ ਰਹੇ ਆ।
ਹਾਂ। ਹਾਂ।
ਕਿਸਾਨ ਤੇ ਪਹਿਲਾਂ ਹੀ ਮਰਿਆ ਜੀ, ਨਾ ਫਸਲਾਂ ਸਵਾਦੀਆਂ ਹੋਣੀਆਂ, ਨਾ ਕਿਤੇ ਰੇਟ ਮਿਲ ਰਿਹਾ ਜੀ। ਤੇ ਜੇ ਕੋਈ ਕੰਮ ਕਰਦਾ ਆ ਉੱਠ ਕੇ ਤੇ ਉਹਨੂੰ ਇੱਦਾਂ ਕੁਦਰਤੀ ਆਫਤ ਪੈ ਜਾਂਦੀ ਹੈ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।